ਅੰਮ੍ਰਿਤਸਰ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਦਿਨ ਬ ਦਿਨ ਖਰਾਬ ਹੁੰਦੀ ਨਜ਼ਰ ਆ ਰਹੀ ਹੈ। ਆਏ ਦਿਨ ਹੀ ਗੁੰਡਾਗਰਦੀ ਦੀਆਂ ਵਾਰਦਾਤਾਂ ਸਾਹਮਣੇ ਆ ਰਹੀਆਂ। ਤਾਂ ਬੜੀ ਹੀ ਮੰਦਭਾਗੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਅੰਮ੍ਰਿਤਸਰ ਤੋਂ, ਜਿੱਥੇ ਅੰਮ੍ਰਿਤਸਰ ਦੇ ਪ੍ਰੇਮ ਨਗਰ ਇਲਾਕੇ ਦੇ ਵਿੱਚ ਨੌਜਵਾਨਾਂ ਦੇ ਵੱਲੋਂ ਸ਼ਰੇਆਮ ਗੁੰਡਾਗਰਦੀ ਕੀਤੀ ਗਈ ਹੈ। ਦੱਸ ਦਈਏ ਕਿ ਦੋ ਧਿਰਾਂ ਦੀ ਲੜਾਈ ਚੱਲ ਰਹੀ ਸੀ ਔਰ ਜਦ ਇੱਕ ਦੁਕਾਨਦਾਰ ਦੇ ਵੱਲੋਂ ਸੁਲਝਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤਾਂ ਇੱਕ ਨੌਜਵਾਨ ਦੇ ਵੱਲੋਂ ਉਸ ਦਾ ਹੀ ਕਤਲ ਕਰ ਦਿੱਤਾ ਜਾਂਦਾ ਹੈ। ਦੱਸ ਦਈਏ ਕਿ ਮੁਹੱਲੇ ਦੇ ਵਿੱਚ ਦੋ ਧਿਰਾਂ ਦੀ ਆਪਸੀ ਤਕਰਾਰ ਚੱਲ ਰਹੀ ਸੀ, ਆਪਸੀ ਝਗੜਾ ਚੱਲ ਰਿਹਾ ਸੀ, ਜਿਸ ਦੇ ਵਿੱਚ ਮੁਹੱਲੇ ਦੇ ਹੀ ਇੱਕ ਦੁਕਾਨਦਾਰ ਦੇ ਵੱਲੋਂ ਜਦ ਝਗੜਾ ਸੁਲਝਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤਾਂ ਇੱਕ ਸ਼ਖਸ ਦੇ ਵੱਲੋਂ ਤੇਜ਼ ਹਥਿਆਰਾਂ ਦੇ ਨਾਲ ਉਸ ਦੇ ਸਿਰ ਦੇ ਉੱਤੇ ਹਮਲਾ ਕਰ ਦਿੱਤਾ ਜਾਂਦਾ ਹੈ। ਉਸ ਦੇ ਸਿਰ ਦੇ ਉੱਤੇ ਕਈ ਵਾਰ ਕੀਤੇ ਜਾਂਦੇ ਨੇ, ਜਿਸ ਦੇ ਕਾਰਨ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ। ਤਾਂ ਸੀਸੀਟੀਵੀ ਤਸਵੀਰਾਂ ਵੀ ਨਿਕਲ ਕੇ ਸਾਹਮਣੇ ਆਈਆਂ ਨੇ। ਤਸਵੀਰਾਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਵੇਖ ਸਕਦੇ ਹੋ, ਸੜਕ ਦੇ ਉੱਤੇ ਹੀ ਨੌਜਵਾਨ ਦੇ ਵੱਲੋਂ ਸ਼ਰੇਆਮ ਦੁਕਾਨਦਾਰ ਦੇ ਉੱਤੇ ਦਾਤਰ ਦੇ ਨਾਲ ਹਮਲਾ ਕੀਤਾ ਗਿਆ ਔਰ ਉਸ ਦੇ ਸਿਰ ਦੇ ਉੱਤੇ ਕਈ ਵਾਰ ਕੀਤੇ ਗਏ, ਜਿਸ ਦੇ ਚੱਲਦੇ ਦੁਕਾਨਦਾਰ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ। ਤਾਂ ਨਾਲ ਦੇ ਨਾਲ ਜੋ ਹਾਲਾਤ ਨੇ ਮੌਕੇ ਦੇ, ਉਹ ਵੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਵੇਖ ਸਕਦੇ ਹੋ, ਦੇਰ ਰਾਤ ਸ਼ਰੇਆਮ ਮੁਹੱਲੇ ਦੇ ਵਿੱਚ ਇੱਕ ਨੌਜਵਾਨ ਦੇ ਵੱਲੋਂ ਸ਼ਰੇਆਮ ਗੁੰਡਾਗਰਦੀ ਕੀਤੀ ਗਈ ਔਰ ਇੱਕ ਦੁਕਾਨਦਾਰ ਦਾ ਜੋ ਕਤਲ ਕਰ ਦਿੱਤਾ ਗਿਆ। ਤਾਂ ਮੌਕੇ ਦੇ ਉੱਤੇ ਪੂਰਾ ਮੁਹੱਲਾ ਵੀ ਇਕੱਠਾ ਹੋਇਆ ਹੈ ਔਰ ਉੱਥੇ ਹੀ ਦੱਸ ਦਈਏ ਕਿ ਮ੍ਰਿਤਕ ਦੇ ਪਰਿਵਾਰ ਦੇ ਵੱਲੋਂ ਇਨਸਾਫ ਦੀ ਗੁਹਾਰ ਲਗਾਈ ਜਾ ਰਹੀ ਹੈ। ਤਾਂ ਮੌਕੇ ਦੇ ਉੱਤੇ ਪੁਲਿਸ ਵੀ ਪਹੁੰਚੀ ਹੈ। ਪੁਲਿਸ ਦੇ ਵੱਲੋਂ ਲਗਾਤਾਰ ਜਾਂਚ ਕੀਤੀ ਜਾ ਰਹੀ ਹੈ ਔਰ ਪੁਲਿਸ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਦੋਸ਼ੀ ਦੀ ਭਾਲ ਕੀਤੀ ਜਾ ਰਹੀ ਹੈ ਔਰ ਜਲਦੀ ਦੋਸ਼ੀ ਨੂੰ ਗ੍ਰਿਫਤਾਰ ਵੀ ਕਰ ਲਿੱਤਾ ਜਾਵੇਗਾ। ਤਾਂ ਉੱਥੇ ਪਰਿਵਾਰ ਦੇ ਵੱਲੋਂ ਕੀ ਜਾਣਕਾਰੀ ਸਾਂਝੀ ਕੀਤੀ ਗਈ, ਉਹ ਵੀ ਤੁਹਾਨੂੰ ਸੁਣਾਵਾਂਗੇ। ਪਰ ਨਾਲ ਦੇ ਨਾਲ ਵੇਖ ਸਕਦੇ ਹੋ, ਅੰਮ੍ਰਿਤਸਰ ਦੇ ਵਿੱਚ ਦੇਰ ਰਾਤ ਮਾਮੂਲੀ ਜਿਹੀ ਗੱਲ ਨੂੰ ਲੈ ਕੇ ਝਗੜੇ ਦੇ ਵਿੱਚ ਇੱਕ ਸ਼ਖਸ ਦੇ ਵੱਲੋਂ ਸ਼ਰੇਆਮ ਹੀ ਕਤਲ ਕਰ ਦਿੱਤਾ ਜਾਂਦਾ ਹੈ। ਤਾਂ ਹੁਣ ਪਰਿਵਾਰ ਦੇ ਵੱਲੋਂ ਇਨਸਾਫ ਦੀ ਗੁਹਾਰ ਲਗਾਈ ਜਾ ਰਹੀ ਹੈ, ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਤੇ ਇਸ ਮਾਮਲੇ ਨੂੰ ਲੈ ਕੇ ਇਲਾਕਾ ਵਾਸੀਆਂ ਦਾ ਕੀ ਕਹਿਣਾ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਉਹਨਾਂ ਫੜਨ ਦੇ।
ਬਿਲਕੁਲ।
ਹਾਂ।
ਨਹੀਂ, ਇਹ ਸਰਕਾਰ ਨੂੰ ਉਹਨਾਂ ਨੇ ਹੱਥਾਂ 'ਚ ਲਿੱਤਾ ਹੈ। ਇਹ ਕੀ ਹੈ? ਇਹ ਕਿੱਥੋਂ ਦੀ ਗੁੰਡਾਗਰਦੀ ਹੈ? ਸਰਕਾਰ ਕਹਿ ਰਹੀ ਹੈ ਇਸ ਟਾਈਮ ਤੇ, ਠੀਕ ਹੈ, ਨਸ਼ਾ ਛੁਡਾਊ ਕੇਂਦਰ ਚੱਲ ਰਹੀ ਹੈ, ਠੀਕ ਹੈ, ਗੁੰਡਾ ਛੁਡਾਊ ਕੇਂਦਰ ਕਿੱਥੇ ਹੈ?
ਨਹੀਂ, ਨਸ਼ੇ ਦੇ ਪੈਸੇ ਲੈ ਰਹੀ ਸਰਕਾਰ।
ਤੇ ਗੁੰਡਾ ਛੁਡਾਊ ਕੇਂਦਰ ਕਿੱਥੇ ਹੈ?
ਤੇ ਜਿਹੜਾ ਧੱਕਾ ਆ ਬਹੁਤ ਗਲਤ ਹੋਇਆ। ਜਿਹੜੇ ਬੰਦੇ ਆਏ ਆ, ਧਮਕੀਆਂ ਲਾ ਕੇ ਦਾਤਰ ਮਾਰ ਕੇ ਗਏ ਆ, ਉਹ ਤੇ ਗੁੰਡਾਗਰਦੀ ਰਾਜ ਕਰਨ ਦੇ। ਇੱਕ ਪੰਜਾਬ ਸਰਕਾਰ ਮੁਰਦਾਬਾਦ ਕਹਿੰਦੇ ਆਪਾਂ ਕਹਿੰਦੇ ਆ, ਠੀਕ ਹੈ। ਇੱਕ ਆਮ ਪਾਰਟੀ ਆਈ ਹੈ, ਸਭ ਨਾਲ ਗੰਦੀ ਪਾਰਟੀ ਆਈ ਹੈ। ਦੂਜੇ ਨੰਬਰ ਤੇ ਸਾਡੀ ਪੁਲਿਸ ਨੂੰ ਫੋਨ ਕੀਤਾ, ਐਸਪੀ ਸਾਹਿਬ ਆਏ ਆ, ਡਿਪਟੀ ਸਾਹਿਬ ਆਏ ਆ, ਸਾਰੇ ਇੱਥੇ ਆਏ ਆ। ਪਰ ਆਪਾਂ ਪੁਲਿਸ ਦਾ ਧੰਨਵਾਦ ਕਰਦੇ ਆ। ਬਾਕੀ ਸਾਡੇ ਵੱਲੋਂ ਕੋਈ ਗੱਲ ਨਹੀਂ ਗੀ, ਬਾਕੀ ਆਪਾਂ ਪੰਜਾਬ ਪੁਲਿਸ ਦੇ ਨਾਲ ਆ। ਪਰ ਜਿਨ੍ਹਾਂ ਨੇ ਧੱਕਾ ਕੀਤਾ ਉਹਨਾਂ ਨੂੰ ਫਾਂਸੀ ਸਜ਼ਾ ਦੇਣੀ ਚਾਹੀਦੀ ਆ, ਜਿਹੜਾ ਮਰਜ਼ੀ ਗੁੰਡਾਗਰਦੀ ਰਾਜ ਕਰਨ ਡਿਆ ਇਸ ਟਾਈਮ।
ਪੁਰਾਣੀ ਰੰਜਿਸ਼ ਸੀ?
ਨਹੀਂ, ਪੁਰਾਣੀ ਰੰਜਿਸ਼ ਕੋਈ ਨਹੀਂ ਹੈ। ਉਹ ਬੰਦਾ ਛਡਾਣ ਆਇਆ, ਇੱਕ ਦਾਤਰ ਮਾਰ ਗਾਂਹ ਗਏ ਆ।
ਮੈਂ ਦੱਸਦਾ ਗੱਲ, ਮੈਂ
ਮੈਡਮ,
ਹਾਂ, ਬੇਟਾ ਉਹਨਾਂ ਦਾ ਆ, ਬੇਟਾ ਨਾਲ ਦੱਸੋ ਜੀ।
ਦੱਸਦਾ, ਮੈਂ ਉਹਨਾਂ ਦਾ ਬੇਟਾ।
ਇਹ ਬੇਟਾ।
ਕਾਰਨ ਆ ਬਣਿਆ ਜੇ ਕਿ ਉਹਨਾਂ ਨੇ ਰਾਜੀਨਾਮਾ ਕਰਾਇਆ ਜੀ ਉਹਨਾਂ ਦਾ, ਜਿਹੜੇ ਮੁੰਡੇ ਲੜੇ ਇਹਨਾਂ ਦੇ ਨਾਲ। ਗੱਲ ਹੋਈ, ਇੱਕ ਦੀਪੂ ਨਾਂ ਦਾ ਮੁੰਡਾ ਸਮੋਕਿੰਗ ਕਰਦੇ ਹੋਏ ਬਾਹਰ ਆਇਆ ਅਤੇ ਇਹਨਾਂ ਦੀ ਆਪਸੀ ਕੋਈ ਗੱਲ ਹੋਈ ਆਹ ਘਰ ਦੇ ਮੁੰਡੇ ਦੇ ਨਾਲ ਅਤੇ ਆਹ ਹੋ ਗਏ ਹੱਥੋਂ ਪਾਈ, ਠੀਕ ਜੇ। ਅਤੇ ਉਹ ਮੁੰਡਾ ਭੱਜਿਆ ਮੇਰੀ ਦੁਕਾਨ ਵੱਲ ਬਚਣ ਵਾਸਤੇ ਅਤੇ ਉਹਨੇ ਕੋਠੇ ਚਲਾ ਦਿੱਤੀਆਂ ਇੱਟਾਂ, ਠੀਕ ਜੇ। ਅਤੇ ਉਹ ਕੋਠੇ ਚੱਲੀ ਇੱਟ ਅਤੇ ਦੀਪੂ ਦੇ ਨਾ ਅੱਖ 'ਤੇ ਵੱਜੀ ਅਤੇ ਉਹ ਗਿਆ ਟਾਂਕੇ ਟੂੰਕੇ ਲਵਾ ਕੇ। ਬਾਅਦ 'ਚੋਂ ਜਿਹੜਾ ਦੀਪੂ ਮੁੰਡਾ ਸੀ, ਜਿਹੜਾ ਸਮੋਕਿੰਗ ਕਰਕੇ ਇਹਨਾਂ ਲੜਿਆ ਨਾ, ਉਹਨੇ ਮੁੰਡੇ ਇਕੱਠੇ ਕੀਤੇ, ਮੁੰਡੇ ਇਕੱਠੇ ਕਰਕੇ ਇਹਨੂੰ ਕੁੱਟਿਆ ਚੰਗਾ, ਠੀਕ ਜੇ। ਅਤੇ ਬਾਅਦ 'ਚੋਂ ਫਾਦਰ ਸਾਹਿਬ ਮੇਰੇ ਨੇ ਰਾਜੀਨਾਮਾ ਕਰਾਇਆ ਕਿ ਛੱਡੋ, ਗਲੀ ਮੁਹੱਲਾ ਹੈਗਾ, ਨਹੀਂ ਚੰਗਾ ਲੱਗਦਾ ਵਾ।
ਤੇ ਜਦੋਂ ਰਾਤ 10:30 ਵਜੇ ਪਾਪਾ ਨੇ ਮੇਰੇ ਨੇ ਸ਼ੋਪ ਬੰਦ ਕੀਤੀ ਤੇ ਇਹਨਾਂ ਦੇ ਘਰ ਗੱਲ ਕਰਨ ਦੇ ਸੀ, ਉਹ ਬਾਹਰ ਆ ਬੂਹੇ ਦੇ ਨਾਲ ਹੀ ਗੱਲ ਕਰਨ ਦੇ ਸੀ ਤੇ ਇਹਨਾਂ ਕੋਲ ਨਾ ਦਵਾਈ ਲੈਣ ਜੋਗੇ ਪੈਸੇ ਨਹੀਂ ਹੈਗੇ ਤੇ ਪਾਪਾ ਨੇ ਇਹਨਾਂ ਨੂੰ ਪਹਿਲਾਂ ਦਵਾਈ ਦੇ ਪੈਸੇ ਦਿੱਤੇ ਤੇ ਜਿਹੜੇ ਮਿੱਠੂ ਦੀ ਵਾਈਫ ਹੈਗੀ, ਉਹ ਗਈ ਦਵਾਈ ਲੈਣ ਆਪਣੇ ਮੁੰਡੇ ਵਾਸਤੇ। ਦਵਾਈ ਲੈ ਕੇ ਆਏ ਤੇ ਬਾਅਦ 'ਚੋਂ ਕਹਿੰਦੇ ਸਾਡੇ ਕੋਲ ਦੁੱਧ ਜੋਗੇ ਨਹੀਂ ਪੈਸੇ ਹੈਗੇ ਆ। ਤੇ ਜੀ ਫਿਰ ਪਾਪਾ ਨੇ 50 ਰੁਪਏ ਕੱਢੇ, ਕਹਿੰਦੇ ਜਾ ਦੁੱਧ ਲੈ ਆ। ਤੇ ਪਾਪਾ ਨਾਲ ਜਿਹੜਾ ਮੁੰਡਾ ਸੀ ਉਹ ਦੁੱਧ ਲੈਣ ਲਈ ਗਿਆ ਹੀ ਆ ਤੇ ਮਿੱਠੂ ਦਾ ਮੁੰਡੇ ਨੇ ਉਹਨਾਂ ਨੂੰ ਧੱਕਾ ਮਾਰਿਆ, ਉਹ ਥੱਲੇ ਡਿੱਗ ਗਏ ਤੇ ਹਲੇ ਛੇਤੀ ਕਿੱਥੋਂ ਉੱਠਣ, ਉਹਨੇ ਲੈ ਕੇ ਦਾਤਰ ਉਹਨਾਂ ਦੇ ਸਿਰ 'ਤੇ ਮਾਰਨੇ ਸਟਾਰਟ ਕਰਤੇ।
ਇਹ ਦਾਤਰ ਕਿੰਨੇ ਮਾਰੇ ਆ?
ਦਾਤਰ ਮਿੱਠੂ ਦੇ ਮੁੰਡੇ ਨੇ ਮਾਰੇ ਆ।
ਕੋਈ ਨਾਮ ਉਹਨਾਂ ਦਾ ਪਤਾ ਹੈ ਤੁਹਾਨੂੰ?
ਨਾਮ ਆਪਾਂ ਇਹਨਾਂ ਨੂੰ ਬੁਲਾਉਂਦੇ ਨਹੀਂ ਨਾ ਹੈਗੇ।
ਔਰ ਮੈਡਮ, ਇੱਕ ਗੱਲ ਕਵਾਂ ਜੀ, ਇਹ ਜਿਹੜੀ ਸਾਡੀ ਕੋਲ ਫੋਟੋਆਂ ਵੀ ਹੈਗੀਆਂ, ਸਭ ਕੁਝ ਸਬੂਤ ਹੈਗਾ। ਦੂਜੇ ਨੰਬਰ ਤੇ ਧੱਕਾ ਆ, ਠੀਕ ਆ। ਪੰਜਾਬ ਪੁਲਿਸ ਕੰਮ ਕਰਨਾ ਚਾਹੁੰਦੀ ਆ, ਪਰ ਪੰਜਾਬ ਪੁਲਿਸ ਕੰਮ ਨਹੀਂ ਚਾਹੁੰਦੀ ਆ, ਪਰ ਸਰਕਾਰ ਕੰਮ ਨਹੀਂ ਕਰਨ ਦਿੰਦੀ।
ਪੁਲਿਸ ਮੌਕੇ ਤੇ ਪਹੁੰਚੀ ਹੈ? ਕਿਸੇ ਨੂੰ ਅਰੈਸਟ
ਹਾਂਜੀ, ਮੌਕੇ ਤੇ ਪਹੁੰਚੀ ਹੈ।
ਬਿਲਕੁਲ ਪਹੁੰਚੀ ਹੈ।
ਪੰਜਾਬ ਪੁਲਿਸ ਮੌਕੇ ਪਹੁੰਚੀ, ਏਸੀਪੀ ਸਾਹਿਬ ਜਸਪਾਲ ਭਾਈ ਮੌਕੇ ਤੇ ਪਹੁੰਚੇ ਆ।
ਕਿਸੇ ਨੂੰ ਅਰੈਸਟ ਕੀਤਾ ਗਿਆ?
ਪਰ ਆਪਾਂ ਬਹੁਤ ਧੰਨਵਾਦ ਕਰਦੇ ਆ, ਜਿਹੜੀ ਪੰਜਾਬ ਸਰਕਾਰ ਗਲਤ ਕੰਮ ਕਰਦੀ ਆ, ਗੁੰਡਾਗਰਦੀ ਸਰੇਆਮ ਬੰਦੇ ਪਾਲਣ ਦੀ ਹੈ। ਬਾਕੀ ਮੈਡਮ, ਇਹ ਗੱਲ ਕਹਾਂ, ਪੰਜਾਬ ਪੁਲਿਸ ਕਾਰਵਾਈ ਪੂਰੀ ਕਰਨ ਦੀ ਹੈ, ਬਾਕੀ ਪੰਜਾਬ ਪੁਲਿਸ ਗੁੰਡਾਗਰਦੀ ਕਰਦੀ ਹੈ ਇਸ ਟਾਈਮ। ਬਾਕੀ ਆ ਆਪਾਂ ਪੰਜਾਬ ਪੁਲਿਸ ਮੁਰਦਾਬਾਦ ਕਹਿੰਦੇ ਜੀ, 24 ਘੰਟੇ ਕਹਿੰਦੇ ਮੁਰਦਾਬਾਦ, ਪੰਜਾਬ ਪੁਲਿਸ ਮੁਰਦਾਬਾਦ, ਪੰਜਾਬ ਪੁਲਿਸ
ਕੀ ਕਹਿਣਾ ਚਾਹੋਗੇ?
ਮੁਰਦਾਬਾਦ।
ਜਿੰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।
ਇਹ ਸਾਨੂੰ ਥੋੜ੍ਹੀ ਦੇਰ ਪਹਿਲਾਂ ਇਨਫੋਰਮੇਸ਼ਨ ਮਿਲੀ ਸੀ ਵੀ ਪ੍ਰੇਮ ਨਗਰ ਇਲਾਕੇ ਦੇ ਵਿੱਚ ਝਗੜਾ ਹੋਇਆ, ਝਗੜੇ ਦੇ ਵਿੱਚ ਇੱਕ ਵਿਅਕਤੀ ਦਾ ਕਤਲ ਹੋ ਗਿਆ। ਤੇ ਅਸੀਂ ਮੌਕੇ 'ਤੇ ਪਹੁੰਚੇ ਹਾਂ, ਆ ਕੇ ਦੇਖਿਆ ਕਿਸ਼ਨ ਨਾਂ ਦਾ ਵਿਅਕਤੀ ਸੀਗਾ ਜੀ, ਜਿਹਦਾ ਪਾਨ ਸ਼ਾਪ ਤੇ ਨਾਲ ਕੋਲਡ ਡਰਿੰਕਸ ਦਾ ਕੰਮ ਹੈ, ਦੁਕਾਨ ਹੈ ਉਹਦੀ। ਤੇ ਉਹਦੇ ਸਾਹਮਣੇ ਘਰ ਇੱਕ ਰਹਿੰਦੇ ਮਿੱਠੂ ਨਾਂ ਦਾ ਵਿਅਕਤੀ ਤੇ ਉਹਦੇ ਲੜਕੇ ਨੇ। ਉਹ ਮਿੱਠੂ ਦੇ ਲੜਕਿਆਂ ਦਾ ਜਾਂ ਮਿੱਠੂ ਦਾ ਇੱਕ ਹੋਰ ਪਾਰਟੀ ਦੀਪੂ ਨਾਂ ਦਾ ਵਿਅਕਤੀ ਹੈ, ਉਹਨਾਂ ਨਾਲ ਆਪਸੀ ਝਗੜਾ ਸੀਗਾ ਕੋਈ। ਝਗੜੇ ਦੀ ਉਹਨਾਂ ਦੋਨਾਂ ਪਾਰਟੀਆਂ ਦਾ ਝਗੜਾ ਹੋਇਆ ਤੇ ਇਹ ਕਿਸੇ ਨੂੰ ਉਹਨਾਂ ਨੂੰ ਛਡਾਉਣ ਦੇ ਚੱਕਰ ਦੇ ਵਿੱਚ ਜਦੋਂ ਵਿੱਚ ਆਇਆ ਸੀਗਾ ਤੇ ਇਸੇ ਰੰਜਿਸ਼ ਦੇ ਵਿੱਚ ਹੀ ਇਹ ਮਿੱਠੂ ਦੇ ਲੜਕੇ ਨੇ ਜਾਂ ਉਹਨਾਂ ਨਾਲ ਦੇ ਸਾਥੀ ਸੀ, ਉਹਨਾਂ ਨੂੰ ਮਰਡਰ ਕਰਤਾ ਇਹਦਾ।
ਸਰ, ਜਿਸ ਵਿਅਕਤੀ ਦਾ ਕਤਲ ਹੋਇਆ, ਕਿੰਨੀ ਕੁ ਉਮਰ ਸੀ ਉਹਦੀ?
ਅਬਾਊਟ ਇਹਦੀ 38 ਈਅਰ ਉਮਰ ਹੈ ਜੀ ਤੇ ਬਾਕੀ ਕਾਰਵਾਈ ਅਸੀਂ ਕਰ ਰਹੇ ਹਾਂ।